ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗੀ, ਜਿਉ ਬਾਂਸ ਬਜਾਈਏ ਫੂਕ।
ਹੁਣ ਅਗਲੇ ਕਹਿੰਦੇ ਵੀ ਭਾਈ ਸੱਚਾ ਸਤਿਗੁਰ ਤੈਨੂੰ ਤਾਂ ਮਿਲ ਗਿਆ, ਤੇਰੇ ਕਲੇਜੇ ਤਾਂ ਛੇਕ ਮਿਲ ਪੈ ਗਿਆ, ਹੁਣ ਤੂੰ ਵੀ ਤਾਂ ਸੱਚਾ ਸਤਿਗੁਰ ਹੀ ਹੈ, ਸੱਚ ਦੀ ਗੱਲ ਕਰ ਰਹੇ ਹੈ। ਉਹ ਕਹਿੰਦਾ ਹਾਂ ਠੀਕ ਹੈ, ਵੀ ਤੇਰੇ ਛੇਕ ਪੈ ਗਿਆ, ਹੋਰ ਨਹੀਂ ਕਿਸੇ ਦੇ ਪਿਆ, ਤੈਨੂੰ ਤੇਰੇ ਬਿਨਾਂ ਹੋਰ ਨਹੀਂ ਕਿਸੇ ਨੂੰ ਮਿਲਿਆ Guru Nanak ਜਾਂ ਹੋਰ ਕੋਈ। ਉਹ ਕਹਿੰਦਾ ਬਾਈ ਗੱਲ ਤੁਹਾਡੀ ਵੀ ਠੀਕ ਹੈ, ਪਰ ਸਾਚਾ ਸਤਿਗੁਰ ਕਿਆ ਕਰੇ ਜੇ ਸਿੱਖਣ ਵਿੱਚ ਚੂਕ, ਸਿੱਖਾਂ 'ਚ ਕਮੀ ਹੈ।
ਜੇ ਸਿੱਖਾਂ ਵਿੱਚ ਚੂਕ,
ਅੰਧੇ ਏਕ ਨਾ ਲਾਗੀ, ਜਿਉ ਬਾਂਸ ਬਜਾਈਏ ਫੂਕ।
ਬਾਂਸ ਵਜਾਏ ਫੂਕ।
ਇਹਨਾਂ ਨੂੰ ਨਹੀਂ ਲੱਗਦੀ ਇੱਕ ਵੀ, ਅੰਧੇ ਨੇ, ਅੰਧੇ ਇੱਕ ਨਾ ਲਾਗੀ ਜਿਉ ਬਾਂਸ ਵਜਾਈਏ ਫੂਕ।
ਜਾਂ ਬਾਂਸ ਵਜਾਏ
Gurbani ਬਥੇਰਾ ਕੁਝ ਕਹਿੰਦੀ ਹੈ। ਇਹ ਹਿੰਦੂ ਅੰਨ੍ਹੇ ਨੇ ਸਾਰੇ ਸਿੱਖ, ਇਹਨਾਂ ਨੂੰ ਲੱਗਦੀ ਨਹੀਂ ਕੋਈ ਗੱਲ। ਜਿੰਨਾ ਚਿਰ ਹਿੰਦੂ ਨੇ ਕੋਈ ਗੱਲ ਦਾ ਅਸਰ ਨਹੀਂ ਹੁੰਦਾ ਇਹਨਾਂ ਤੇ, ਹਿੰਦੂ ਅੰਨ੍ਹਾ ਹੁੰਦਾ। ਅੰਧੇ ਇੱਕ ਨਾ ਲਾਗੀ, ਇਹ ਅੰਧੇ ਇੱਕ ਨਾ ਲਾਗੀ ਕਹਿੰਦਾ Guru Nanak ਕਹਿੰਦਾ ਹਿੰਦੂ ਅੰਨ੍ਹਾ ਹੁੰਦਾ, ਹਿੰਦੂ ਅੰਨ੍ਹਾ ਤੁਰਕੂ ਕਾਣਾ, ਕਾਣੇ ਨੂੰ ਤਾਂ ਭਾਵੇਂ ਲੱਗ ਜਾਏ, ਅੰਧੇ ਨੂੰ ਨਹੀਂ ਲੱਗਦੀ ਹੁੰਦੀ। ਅੰਧੇ ਇੱਕ ਨਾ ਲਾਗੀ ਦਾ ਅਰਥ ਜੇ ਕਰਾਂਗੇ, ਅਸੀਂ ਕਹਾਂਗੇ ਹਿੰਦੂ ਅੰਨ੍ਹਾ, ਜਿੰਨਾ ਚਿਰ ਅਸੀਂ ਹਿੰਦੂ ਨਹੀਂ ਕੋਈ ਲੱਗਣੀ ਸਾਡੇ ਤੇ, ਅਸਰ ਨਹੀਂ ਹੋਣਾ। ਅੰਧੇ ਇੱਕ ਨਾ ਲਾਗੀ ਜੇ ਬਾਂਸ ਵਜਾਈਏ ਫੂਕ, ਇਧਰ ਫੂਕ ਮਾਰੀ ਦੂਏ ਪਾਸੇ ਨਿਕਲ ਗਈ, ਕੋਈ ਅਸਰ ਹੀ ਨਹੀਂ ਹੋ ਰਿਹਾ ਕਿਸੇ ਤੇ।
ਜੋ ਬਾਂਸ ਵਜਾਏ ਫੂਕ।
ਕਬੀਰ ਦਾ ਇਹ ਕਹਿ ਰਿਹਾ, Gurbani ਦਾ ਇਹ ਕਹਿ ਰਹੀ ਹੈ। ਬਾਕੀ ਅਸੀਂ ਦੇਖਣਾ ਵੀ ਅਸੀਂ ਕਿੱਥੇ ਖੜੇ ਹਾਂ। ਇਹ ਤਾਂ ਹੁਣ ਆਪਣਾ ਹੀ ਦੇਖਣਾ ਸੀ, ਆਤਮ ਪੜਚੋਲ ਕਰਨਾ ਵੀ ਅਸੀਂ ਕਿੱਥੇ ਖੜੇ ਹਾਂ, ਕਿਉਂ ਖੜੇ ਹਾਂ, ਕੀ ਗੱਲ ਹੈ। ਆਤਮ ਚਿੰਤਨ ਕਰ ਲਓ Gurbani ਪੜ੍ਹ ਕੇ। ਜਿਹਨੇ ਬਦਲਣਾ ਬਦਲ ਜੂ, ਨਹੀਂ ਬਦਲਣਾ ਨਾ ਬਦਲੇ, ਕਿਸੇ ਖਾਤਰ ਬਦਲਣਾ? ਬਦਲਣਾ ਜਿਹਨੇ ਬਦਲਣਾ ਆਪਣੇ ਵਾਸਤੇ ਬਦਲਣਾ, ਸਾਡੇ ਵਾਸਤੇ ਨਹੀਂ ਬਦਲਣਾ ਕਿਸੇ ਨੇ। ਹਾਂਜੀ।